ਗੁਰਮੁਖੋ, ਗੁਰੂ ਨਾਨਕ ਸਾਹਿਬ ਮਹਾਰਾਜ ਦੇ ਮੁੱਖ ਆਦੇਸ਼ ਸਨ। ਗੁਰੂ ਨਾਨਕ ਸਾਹਿਬ ਨੇ ਸਾਨੂੰ ਕੀ ਦੱਸਿਆ? ਗੁਰੂ ਨਾਨਕ ਸਾਹਿਬ ਨੇ ਆਖਿਆ, ਐ ਦੁਨੀਆ ਦੇ ਲੋਕੋ, ਸ਼ਰ੍ਹਾ ਦੇ ਸੰਗਲਾਂ ਨੂੰ ਤੋੜ ਦਿਓ। ਜਿਹੜੇ ਰਾਜੇ ਮਹਾਰਾਜੇ ਦੁਨੀਆ ਦਾ ਖੂਨ ਨਿਚੋੜ ਨਿਚੋੜ ਪੀਂਦੇ ਸੀ, ਉਹਨਾਂ ਨੂੰ ਸਾਹਿਬਾਂ ਨੇ ਕਿਹਾ ਵੀ ਹੱਕ ਤੇ ਸੱਚ ਦੇ ਲੜ ਲੱਗੋ, ਕਿਰਤ ਕਰੋ, ਵੰਡ ਕੇ ਛਕੋ। ਜਿਹੜੇ ਲੋਕ ਉਪਦੇਸ਼ ਇਹ ਕਰਦੇ ਸੀ ਨਾ, ਵਿਹਲੇ ਬੈਠ ਕੇ ਖਾਓ, ਵੀ ਜੇ ਸਾਨੂੰ ਦਾਨ ਦਿਓਗੇ ਤਾਂ ਤਾਂ ਜਾਓਗੇ ਸੁਰਗ ਨੂੰ, ਨਹੀਂ ਨਰਕ ਨੂੰ। ਮਹਾਰਾਜ ਨੇ ਇਕਾਦਸ਼ੀ ਹਿੰਦੂ ਤੀਰਥਾਂ ਲਈ ਲਾਈ, ਸਾਰੇ ਦੀ ਸਾਰੀ ਲੇਖੇ ਮੈਂ ਗਾਹਾਂ ਜਾ ਕੇ ਬੇਨਤੀ ਕਰੂੰ। ਉੱਥੇ ਜਾ ਕੇ ਜਿੰਨੇ ਲੋਕ ਪਖੰਡ ਕਰਦੇ ਸੀ ਨਾ, ਉਹ ਸਾਰਿਆਂ ਦੇ ਪਖੰਡ ਨੂੰ ਪ੍ਰਗਟ ਕੀਤਾ ਮਹਾਰਾਜ ਨੇ। ਜਿਹੜੇ ਕਿਰਤੀ ਲੋਕ ਸੀ ਉਹਨਾਂ ਨੂੰ ਕੰਠ ਦੇ ਨਾਲ ਲਾਇਆ। ਜੇ ਕਿਸੇ ਸ਼ਰਾਹੀ ਨੇ ਕਿਹਾ, ਮਹਾਰਾਜ ਤੁਸੀਂ ਹਿੰਦੂ ਹੋ ਜਾਂ ਮੁਸਲਮਾਨ ਹੋ, ਤੁਸੀਂ ਕ੍ਰਿਸਚੀਅਨ ਹੋ ਜਾਂ ਬੋਧੀ ਹੋ ਜਾਂ ਜੈਨੀ ਹੋ, ਕਿਹੜਾ ਧਰਮ ਚੰਗਾ ਹੈ? ਗੁਰੂ ਨਾਨਕ ਸਾਹਿਬ ਕਹਿੰਦੇ ਧਰਮ ਫਿਰ ਕੋਈ ਵੀ ਨਹੀਂ ਚੰਗਾ, ਕੋਈ ਵੀ ਨਹੀਂ ਮਾੜਾ। ਕਹਿੰਦੇ ਨਾ ਕੋਈ ਚੰਗਾ ਨਾ ਕੋਈ ਮਾੜਾ, ਫਿਰ ਚੰਗਾ ਕੀ ਹੈ? ਮਹਾਰਾਜ ਕਹਿੰਦੇ ਚੰਗਾ ਤਾਂ ਜਿਹੜਾ ਹੱਕ ਸੱਚ ਦੀ ਕਮਾਈ ਕਰਦਾ ਨਾ, ਉਹ ਇਨਸਾਨ ਸਭ ਤੋਂ ਉੱਤਮ ਹੈ। ਧਰਤੀ ਇੱਕੋ ਜਿਹੀ ਹੈ। ਲਓ ਹੁਣ ਆਪਾਂ ਬਹੁਤਾ ਸਮਾਂ ਨਾ ਲਈਏ, ਇੱਕ ਕਵਿਤਾ ਹੀ ਸੁਣੋ, ਬੜੇ ਮਹਿੰਗੇ ਰਾਗ ਦੀ ਹੈ। ਉਹ ਇਦਾਂ ਦੀ ਆਵੇਗੀ ਵੀ ਹੇ ਅਕਾਲ, ਤੇਰੀ ਰਚਨਾ ਦਾ ਕੋਈ ਭੇਦ ਨਹੀਂ, ਕਈਆਂ ਨੂੰ ਤੂੰ ਹੁਸਨ ਦੇ ਦਿੰਦਾ, ਉਹ ਆਪਦੀ ਮਹਿਕ ਵੰਡਦੇ ਨੇ ਸੰਸਾਰ ਨੂੰ, ਕਣ ਕਣ ਦੇ ਵਿੱਚ ਤੇਰਾ ਨੂਰ ਦੇਖਦੇ ਨੇ। ਕਈਆਂ ਨੂੰ ਬਦਸ਼ਕਲੀ ਦੇ ਦਿੰਦਾ, ਮੂੰਹ ਨੱਕ ਸਿਰ ਕੰਨ ਉਹੋ ਜਿਹੀ ਲਾ ਕੇ ਨਾ, ਰੰਗ ਕਰਨ ਵੇਲੇ ਪਤਾ ਨਹੀਂ ਲੁੱਕਾ ਡੱਬਾ ਕਿੱਥੋਂ ਲਿਆਉਂਦਾ ਫਿਰ ਪੱਟੂ, ਇਹ ਉਹਦੀ ਮਰਜ਼ੀ ਹੈ। ਆਹ ਸੁਣੋ ਬਈ, ਕਈਆਂ ਨੂੰ ਇੰਨਾ ਧਨ ਦਿੰਦਾ ਤੂੰ, ਉਹ ਸੋਚਦੇ ਨੇ ਦਿਨ ਤੇ ਰਾਤ ਚਿੰਤਾ ਦੇ ਵਿੱਚ ਬੈਠੇ ਰਹਿੰਦੇ ਨੇ। ਕਈ ਠੂਠਾ ਫੜ ਕੇ ਦਰ ਦਰ ਭਿਕਸ਼ਾ ਮੰਗਦੇ ਐ, ਹੁਣ ਉਹ ਵੀ ਤੇਰੇ ਸਾਜੇ ਹੋਏ। ਲਓ ਕਵਿਤਾ ਆਵੇਗੀ, ਕਵਿਤਾ ਦਾ ਬੰਦ ਆਊਗਾ ਵੀ ਏਕ ਨੂਰ ਤੇ ਸਭ ਜੱਗ ਉਪਜਾ, ਕੌਣ ਭਲੇ ਕਉ ਮੰਦੇ। ਗੁਰੂ ਨਾਨਕ ਸਾਹਿਬ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦੁਨੀਆ ਦੇ ਪਖੰਡ ਦੂਰ ਕਰਕੇ ਏਕੇ ਦਾ ਸਬਕ ਸਾਨੂੰ ਹੈ ਇਉਂ ਪੜ੍ਹਾਉਂਦੇ ਸੀ ਬਈ।
ਅੱਵਲ ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ।
ਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ ਨੇ, ਏਕ ਨੂਰ ਤੇ ਸਭ ਜੱਗ ਉਪਜਾ, ਕੌਣ ਭਲੇ ਕੌਣ ਮੰਦੇ ਨੇ, ਅਵਲ ਅੱਲਾ ਨੂਰ ਉਪਾਇਆ।
ਔ ਰੱਬ ਵੀ ਕੱਲਾ ਰਹਿ ਨਾ ਸਕਿਆ, ਇਹਨੂੰ ਇਸ਼ਕ ਸਤਾਇਆ ਏ। ਰੱਬ ਵੀ ਕੱਲਾ ਰਹਿ ਨਾ ਸਕਿਆ, ਇਹਨੂੰ ਇਸ਼ਕ ਸਤਾਇਆ ਏ। ਨੂਰੋ ਨੂਰ ਜੁਦਾ ਕਰ ਆਪਦਾ, ਪਿਆਰ ਬੰਦੇ ਨਾਲ ਪਾਇਆ ਏ। ਜੋਗੀ ਜੰਗਮ ਰਿਸ਼ੀ ਮਨੀਸ਼ਰ, ਰਿਸ਼ੀ ਮਨੀਸ਼ਰ ਵੇਦ ਗਿਆਤੇ, ਵੇਦ ਇਲਾਹੀ ਦਿੰਦੇ ਨੇ। ਏਕ ਨੂਰ ਤੇ ਸਭ ਜਗ ਉਪਜਾ, ਕੌਣ ਭਲੇ ਕੋ ਮੰਦੇ ਨੇ। ਅੱਵਲ ਅੱਲਾਹ ਨੂਰ ਉਪਾਇਆ।
ਹੋ ਹਰ ਇੱਕ ਵਸਤੂ ਜੋੜਾ ਜੋੜਾ, ਇੱਕ ਚੰਗਾ ਇੱਕ ਮਾੜਾ ਏ, ਇੱਕ ਲੋਭੀ ਇੱਕ ਤਿਆਗੀ ਫਿਰਦੇ, ਏ ਮਾਇਆ ਦਾ ਪਾੜਾ ਏ। ਕੋਟਨ ਬਦ ਹਤਿਆਰੇ ਪਾਪੀ, ਕੋਟਨ ਨਾਮ ਜਪੰਦੇ ਨੇ, ਏਕ ਨੂਰ ਤੇ ਸਭ ਜੱਗ ਉਪਜਾ, ਕੌਣ ਭਲੇ ਕੌਣ ਮੰਦੇ ਨੇ, ਅੱਵਲ ਅੱਲਾ ਨੂਰ ਉਪਾਇਆ।
ਭਈ ਹਿੰਦੂ ਮੁਸਲਮ ਸਿੱਖ ਈਸਾਈ ਵਾਧੂ ਝਗੜਾ ਪਾਇਆ ਏ। ਪਾਰ ਬ੍ਰਹਮ ਪਰਮੇਸ਼ਰ ਠਾਕਰ ਕਣ ਕਣ ਵਿੱਚ ਸਮਾਇਆ ਏ। ਉਹਨੂੰ ਹਰ ਥਾਂ ਨਜ਼ਰੀ ਆਵੇ, ਜਿਸ ਤੇ ਨਦਰ ਕਰਨ ਦੇ ਨੇ। ਇੱਕ ਨੂਰ ਤੇ ਸਭ ਜਗ ਉਪਜਾ, ਕੌਣ ਭਲੇ ਕੋ ਮੰਦੇ ਨੇ। ਅੱਵਲ ਅੱਲਾ ਨੂਰ ਉਪਾਇਆ।
ਹੋ ਕਈ ਹੁਸਨਾ ਦੇ ਖਿਲੇ ਬਗੀਚੇ ਆਪਣੀ ਮਹਿਕ ਖਿਲਾਉਂਦੇ ਨੇ, ਕਈ ਹੁਸਨਾ ਦੇ ਖਿਲੇ ਬਗੀਚੇ ਆਪਣੀ ਮਹਿਕ ਖਿਲਾਉਂਦੇ ਨੇ, ਕਈ ਬਾਦਸ਼ਾਹ ਚੱਕਰਵਰਤੀ ਜੱਗ ਤੇ ਹੁਕਮ ਚਲਾਉਂਦੇ ਨੇ, ਕਈ ਠੂਠਾ ਫੜ ਦਰ ਦਰ ਮੰਗਦੇ, ਕਈ ਠੂਠਾ ਫੜ ਦਰ ਦਰ ਮੰਗਦੇ, ਕਈ ਕੁਸ਼ਟੀ ਕਈ ਅੰਧੇ ਨੇ, ਏਕ ਨੂਰ ਤੇ ਸਭ ਜੱਗ ਉਪਜਾ, ਕੌਣ ਭਲੇ ਕੌਣ ਮੰਦੇ ਨੇ, ਅਵਲ ਅੱਲਾ ਨੂਰ ਉਪਾਇਆ।
ਭਈ ਅੰਡਜ ਜੇਰਜ ਸੇਤਜ ਉਤਭੁਜ, ਸਾਰੇ ਤੇਰਾ ਨੂਰ ਦਿਸੇ। ਅੰਡਜ ਜੇਰਜ ਸੇਤਜ ਉਤਭੁਜ, ਸਾਰੇ ਤੇਰਾ ਨੂਰ ਦਿਸੇ। ਗੁਰਮੁਖ ਦੇਖਣ ਕਣ ਕਣ ਅੰਦਰ, ਮਨਮੁਖਾਂ ਨੂੰ ਦੂਰ ਦਿਸੇ। ਨੀਚੋਂ ਊਚ ਕਰੇ ਮੇਰਾ ਗੋਬਿੰਦ, ਨੀਚੋਂ ਊਚ ਕਰੇ ਮੇਰਾ ਗੋਬਿੰਦ, ਜਿਸ ਤੇ ਨਦਰ ਕਰਨ ਦੇ ਨੇ। ਏਕ ਨੂਰ ਤੇ ਸਭ ਜਗ ਉਪਜਾ, ਕੌਣ ਭਲੇ ਕੋ ਮੰਦੇ ਨੇ। ਅੱਵਲ ਅੱਲਾ ਨੂਰ ਉਪਾਇਆ।
ਹੋ ਇੱਕ ਦੂਜੇ ਤੋਂ ਨਫ਼ਰਤ ਕਰਦਾ ਵਾਧੂ ਝਗੜਾ ਪਾਇਆ ਏ। ਇੱਕ ਦੂਜੇ ਤੋਂ ਨਫ਼ਰਤ ਕਰਦੇ ਵਾਧੂ ਝਗੜਾ ਪਾਇਆ ਏ। ਪਾਰ ਬ੍ਰਹਮ ਪਰਮੇਸ਼ਰ ਠਾਕਰ ਕਣ ਕਣ ਵਿੱਚ ਸਮਾਇਆ ਏ। ਜੀ ਬਰਮ ਤੋਂ ਜੁਦਾ ਬਣਾਇਆ, ਜੀ ਬਰਮ ਤੋਂ ਜੁਦਾ ਬਣਾਤਾ। ਇਹ ਮਾਇਆ ਦੇ ਫੰਦੇ ਨੇ, ਏਕ ਨੂਰ ਤੇ ਸਭ ਜਗ ਉਪਜਾ, ਕੌਣ ਭਲੇ ਕੌਣ ਮੰਦੇ ਨੇ, ਅਵਲ ਅੱਲਾ ਨੂਰ ਉਪਾਇਆ।
ਓਏ ਓ ਖਾਲਕ ਨੇ ਖਲਕਤ ਸਾਜੀ, ਕਿਆ ਰਾਜਾ ਕਿਆ ਰਾਣਾ ਏ। ਓ ਖਾਲਕ ਨੇ ਖਲਕਤ ਸਾਜੀ, ਕਿਆ ਰਾਜਾ ਕਿਆ ਰਾਣਾ ਏ। ਇਹ ਹੈ ਜਗਤ ਮੁਸਾਫਿਰ ਖਾਨਾ, ਇੱਕ ਦਿਨ ਛੱਡ ਤੁਰ ਜਾਣਾ ਏ। ਸ਼ਹਿਰ ਬਰਾੜਾ ਬੰਦਗੀ ਕਰ ਲੈ, ਸ਼ਹਿਰ ਬਰਾੜਾ ਬੰਦਗੀ ਕਰ ਲੈ, ਛੋੜ ਜਗਤ ਕੇ ਧੰਦੇ ਨੇ।
ਏਕ ਨੂਰ ਤੇ ਸਭ ਜਗ ਉਪਜਾ, ਕੌਣ ਭਲੇ
ਕੋ ਮੰਦੇ ਨੇ, ਅਵਲ ਅੱਲਾ ਨੂਰ ਉਪਾਇਆ।
ਹਾਂ, ਇੱਕ ਦੂਜੇ ਤੋਂ ਨਫ਼ਰਤ ਕਰਦੇ ਵਾਧੂ ਝਗੜਾ ਪਾਇਆ ਏ। ਸਭੇ ਸਾਂਝੀ ਬਾਲ ਸਦਾਇਨ ਗੁਰੂ ਨਾਨਕ ਫਰਮਾਇਆ ਏ। ਜੀਵ ਬਰਮ ਤੋਂ ਜੁਦਾ ਬਣਾਤਾ ਏ, ਮਾਇਆ ਦੇ ਫੰਦੇ ਨੇ। ਚੱਕਰ ਹੈ ਸੰਸਾਰ ਕੇ ਕੋ, ਇਹਦੇ ਵਿੱਚੋਂ ਨਿਕਲਣਾ ਸਾਨੂੰ ਗੁਰੂ ਨਾਨਕ ਸਾਹਿਬ ਨੇ ਦੱਸਿਆ।